ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS ਅੱਡਾ ਦੋ ਚਾਰ ਸੱਤ ਦੇ YouTube channel ਦੇ ਉੱਤੇ। ਇੱਕ ਕਾਮਨ ਜਿਹਾ ਸਵਾਲ ਮੇਰੇ ਕੋਲ ਆਇਆ ਕਾਫੀ ਦਿਨਾਂ ਤੋਂ ਕਿ ਸਰ, punjab PCS ਦੇ ਜਿਹੜਾ ਇੱਕ ਸਬਜੈਕਟ ਹੈ ਪੰਜਾਬ ਜੀਕੇ ਦਾ ਸਿਲੇਬਸ ਇੱਕ ਵਾਰ ਜ਼ਰੂਰ ਦੱਸ ਦਿਓ, ਖਾਸ ਕਰ ਪ੍ਰੀ ਤੇ ਮੇਨਸ ਦਾ। ਤੇ ਮੈਂ ਕਿਹਾ ਜ਼ਰੂਰ ਦੱਸਾਂਗੇ ਜੀ। ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੰਜਾਬ ਜੀਕੇ ਦਾ ਫॉर ਪੀਸੀਐਸ ਸਿਲੇਬਸ ਕੀ ਉਹ ਜ਼ਰੂਰ ਦੇਖਾਂਗੇ, ਪ੍ਰੀ ਦੇ ਲਈ ਕੀ ਹੈ ਤੇ ਮੇਨਸ ਦੇ ਲਈ ਕੀ ਆ। ਟਰਾਈ ਕਰਾਂਗੇ ਕੰਪੇਅਰ ਕਰਨ ਦੇ ਲਈ ਵੀ ਲੈਵਲ ਇਹਦਾ ਕਿੰਨਾ ਹਾਈ ਹੋ ਸਕਦਾ ਆ ਐਂਡ ਤਿਆਰੀ ਤੁਸੀਂ ਇਸ ਸਬਜੈਕਟ ਦੀ ਕਿੱਦਾਂ ਕਰ ਸਕਦੇ ਹੋ, ਕਿਉਂਕਿ ਬਹੁਤ ਇੰਪੋਰਟੈਂਟ ਸਬਜੈਕਟ ਹੈ, ਬਹੁਤ ਇੰਪੋਰਟੈਂਟ ਸੋਰਸ ਚਾਹੀਦਾ ਇਹਦੇ ਲਈ। ਸੋ ਉਹ ਆਪਾਂ ਜ਼ਰੂਰ ਚੈੱਕ ਕਰਾਂਗੇ। ਚਲੋ ਫਿਰ ਕਰਦੇ ਹਾਂ ਸ਼ੁਰੂਆਤ ਵੀਡੀਓ ਦੀ। ਜੇ ਕੋਈ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਿਓ ਜੀ। ਚਲੋ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਦੇਖਾਂਗੇ ਸਾਡੇ ਕੋਲ ਪ੍ਰੀਲਿਮ ਦਾ ਸਬਜੈਕਟ, ਪ੍ਰੀਲਿਮ ਦਾ ਸਿਲੇਬਸ ਕੀ ਹੈ ਜੀ। ਪੀਸੀਐਸ ਦੇ ਲਈ ਪੰਜਾਬ ਜੀਕੇ ਦਾ ਪ੍ਰੀਲਿਮ ਦਾ ਸਿਲੇਬਸ ਕੀ ਹੈ? ਸੋ ਇਹਦੇ ਵਿੱਚ ਦੇਖਿਆ ਜਾਵੇ ਸਾਡੇ ਕੋਲੇ ਸਭ ਤੋਂ ਪਹਿਲਾਂ ਪੰਜਾਬ ਦੀ ਜੀਓਗ੍ਰਾਫੀ ਦੇ ਬਾਰੇ ਕੁਝ ਸਾਨੂੰ ਦੱਸਿਆ ਹੋਇਆ ਹੈ, ਜਿਹਦੇ ਵਿੱਚ ਜੀਓਗ੍ਰਾਫੀਕਲ ਐਂਡ ਐਗਰੋ ਕਲਾਈਮੈਟਿਕ ਰੀਜਨ ਆ ਜਾਂਦੇ ਨੇ। ਉਸ ਤੋਂ ਬਾਅਦ ਰਿਵਰਸ ਪੰਜਾਬ ਦੀਆਂ ਕਿਹੜੀਆਂ-ਕਿਹੜੀਆਂ ਨੇ, ਇਹਦੇ ਨਾਲ ਨਾਲ ਹੀ ਵਾਟਰ ਰਿਸੋਰਸਸ ਪੰਜਾਬ ਦੇ ਕੋਲ ਕਿਹੜੇ-ਕਿਹੜੇ ਆ, ਸ਼ੇਅਰਿੰਗ ਆਫ ਵਾਟਰ ਜਿਵੇਂ ਆਪਾਂ ਕਹਿੰਦੇ ਨਾ ਐਸਵਾਈਐਲ ਵਗੈਰਾ ਮੁੱਦਾ। ਸੋ ਕਾਫੀ ਸਾਰੇ ਇਦਾਂ ਦੇ ਪਾਰਟ ਹੁੰਦੇ ਨੇ ਜੀਓਗ੍ਰਾਫੀ ਦੇ ਜਿਹੜੇ ਨਿਊਜ਼ ਦੇ ਵਿੱਚ ਰਹਿੰਦੇ ਨੇ, ਅਸੀਂ ਉਦੋਂ ਪੜ੍ਹਦੇ ਹਾਂ। ਐਸਵਾਈਐਲ ਕਿੰਨਾ ਨਿਊਜ਼ ਦੇ ਵਿੱਚ ਆ, ਸੋ ਕਿੰਨਾ ਅਸੀਂ ਪਾਣੀ ਸ਼ੇਅਰ ਕੀਤਾ ਆਪਾਂ ਉਹ ਪੜ੍ਹ ਲੈਂਦੇ ਇਹਦੇ ਵਿੱਚ। ਉਸ ਤੋਂ ਬਾਅਦ ਡੈਮੋਗ੍ਰਾਫੀ, ਪੰਜਾਬ ਦੇ ਵਿੱਚ ਕਿੰਨੇ ਕਿਹੜੇ ਧਰਮ ਦੇ ਲੋਕ ਨੇ। ਜੇ ਅਸੀਂ ਹੁਣ ਤੱਕ ਦੀ ਅਪਡੇਟ ਦੇਖੀ, ਸਾਡੇ ਕੋਲ ਜੋ ਆਫੀਸ਼ੀਅਲ ਡੇਟਾ ਹੈਗਾ ਉਹ ਦੋ ਹਜ਼ਾਰ ਗਿਆਰਾਂ ਦਾ ਸੈਂਸਸ ਆ, ਉਹਦੇ ਅਕੋਰਡਿੰਗ ਅਸੀਂ ਪੜ੍ਹ ਸਕਦੇ ਹਾਂ। ਹਿਊਮਨ ਡਿਵੈਲਪਮੈਂਟ ਇੰਡੈਕਸ ਦੀ ਇੰਡੀਸਿਸ ਦੀ ਗੱਲ ਕਰ ਲਈਏ, ਮਤਲਬ ਕਿਹੜੇ ਕਿਹੜੇ ਸਾਡੇ ਕੋਲ ਉਸ ਤਰੀਕੇ ਦੇ ਹਿਊਮਨ ਡਿਵੈਲਪਮੈਂਟ ਇੰਡੀਸਿਸ ਨੇ, ਪੰਜਾਬ ਕਿਹੜੇ ਨੰਬਰ ਤੇ ਆਉਂਦਾ, ਕਿਵੇਂ ਗਰੋਥ ਚੱਲਦੀ, ਉਹ ਸਾਰੀਆਂ ਚੀਜ਼ਾਂ। ਉਸ ਤੋਂ ਬਾਅਦ people, society and culture. So Punjab the culture ਬਹੁਤ ਇੰਪੋਰਟੈਂਟ ਹੈ। ਮੇਜਰ ਪਰਸਨੈਲਿਟੀਜ਼ ਹਿਸਟਰੀ ਦੇ ਵਿੱਚ ਪੰਜਾਬ ਦੀਆਂ ਕਿਹੜੀਆਂ-ਕਿਹੜੀਆਂ ਹੋਈਆਂ ਨੇ, ਚਾਹੇ ਆਪਾਂ ਆਜ਼ਾਦੀ ਦੀ ਲਹਿਰ ਦੀ ਗੱਲ ਕਰ ਲਈਏ ਤੇ ਚਾਹੇ ਆਪਾਂ ਉਦੋਂ ਪਹਿਲਾਂ ਸਰਦਾਰ ਕਪੂਰ ਸਿੰਘ ਜੀ ਦੀ ਗੱਲ ਕਰ ਲਈਏ, ਨਵਾਬ ਕਪੂਰ ਸਿੰਘ ਜੀ ਦੀ ਗੱਲ ਕਰ ਲਈਏ, ਮਹਾਰਾਜਾ ਰਣਜੀਤ ਸਿੰਘ ਜੀ ਦੀ ਗੱਲ ਕਰ ਲਈਏ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗੱਲ ਕਰ ਲਈਏ, ਭਾਈ ਗੁਰਦਾਸ ਜੀ ਦੀ ਗੱਲ ਕਰ ਲਈਏ, ਚਾਹੇ ਆਜ਼ਾਦੀ ਦੇ ਸਮੇਂ ਉੱਤੇ ਸ਼ਹੀਦ ਭਗਤ ਸਿੰਘ ਜੀ ਦੀ ਗੱਲ ਕਰ ਲਈਏ, ਊਧਮ ਸਿੰਘ ਜੀ ਦੀ ਗੱਲ ਕਰ ਲਈਏ, ਸੋਹਣ ਸਿੰਘ ਭਕਨਾ ਜੀ ਦੀ ਗੱਲ ਕਰ ਲਈਏ, ਤੇ ਇਦਾਂ ਦੇ ਬਹੁਤ ਸਾਰੀ ਜਿਹੜੀਆਂ ਪਰਸਨੈਲਿਟੀਜ਼ ਨੇ ਸਾਡੇ ਕੋਲੇ ਆ ਸਕਦੇ ਨੇ। ਰਿਲੀਜੀਅਸ ਮੂਵਮੈਂਟ ਦੀ ਗੱਲ ਕਰ ਲਓ, ਬਹੁਤ ਇੰਪੋਰਟੈਂਟ ਹੈ ਸਾਡੇ ਕੋਲੇ। ਜਿਹੜੇ ਵੀ ਸਾਡੇ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਧਰਮ ਨੇ, ਕਿਹੜੀਆਂ-ਕਿਹੜੀਆਂ ਮਹਾਨ ਸ਼ਖਸੀਅਤਾਂ ਨੇ, ਉਹਨਾਂ ਬਾਰੇ, ਗੁਰੂ ਸਾਹਿਬਾਨਾਂ ਬਾਰੇ, ਜਾਂ ਫਿਰ ਹੋਰ ਬਾਬਾ ਫਰੀਦ ਜੀ ਬਾਰੇ ਹੋ ਗਿਆ ਸਾਡੇ ਕੋਲੇ। ਪੰਜਾਬੀ ਲਿਟਰੇਚਰ ਇੰਪੋਰਟੈਂਟ ਹੈ ਸਾਡੇ ਲਈ, ਫੋਕ ਵਗੈਰਾ ਸਾਡਾ ਕਿੱਦਾਂ ਦਾ ਆ, ਆਰਟ ਦੇ ਬਾਰੇ ਅਸੀਂ ਪੜਾਂਗੇ, ਪੰਜਾਬ ਦੇ ਫਾਈਨ ਆਰਟ ਤੇ ਕਰਾਫਟ ਦੇ ਬਾਰੇ ਪੜਾਂਗੇ। ਸੋ ਇਹ ਸਾਡੇ ਕੋਲ ਹੈਗਾ ਪੰਜਾਬ ਦੀ ਪੰਜਾਬ ਜੀਕੇ ਦੇ ਵਿੱਚ geography, people, society and culture ਦਾ ਜੋ ਸਿਲੇਬਸ ਸਾਨੂੰ ਮਿਲਿਆ ਹੈ। ਇਸ ਤੋਂ ਬਾਅਦ ਅਸੀਂ ਚੱਲਦੇ ਹਾਂ ਹਿਸਟਰੀ ਦੇ ਉੱਤੇ। ਸੋ ਹਿਸਟਰੀ ਦੇ ਵਿੱਚ ਸਾਡੇ ਕੋਲੇ ਸੂਫੀ ਹੋ ਗਏ, ਸੰਤ ਹੋ ਗਏ, ਗੁਰੂ ਹੋ ਗਏ, ਲੋਧੀ ਪੀਰੀਅਡ ਹੋ ਗਿਆ, ਮੁਗਲ ਹੋ ਗਏ, ਸਿੱਖ ਰਾਜੇ ਹੋ ਗਏ, ਬ੍ਰਿਟਿਸ਼ ਪੀਰੀਅਡ ਹੋ ਗਿਆ। ਯਾਨੀ ਕਿ ਜੇ ਦੇਖਿਆ ਜਾਵੇ ਪੰਜਾਬ ਦੀ ਅਸੀਂ ਏਂਸ਼ੀਐਂਟ ਹਿਸਟਰੀ ਨਹੀਂ ਪੜ੍ਹਨੀ, ਪੰਜਾਬ ਦੇ ਪਰਸਪੈਕਟਿਵ ਤੋਂ ਸਾਨੂੰ ਸਿੰਧੂ ਘਾਟੀ ਦੀ ਸਭਿਅਤਾ ਪੜ੍ਹਨ ਦੀ ਲੋੜ ਨਹੀਂ ਹੈਗੀ, ਸਾਨੂੰ ਗੁਪਤਾ ਪੜ੍ਹਨ ਦੀ ਲੋੜ ਨਹੀਂ ਹੈਗੀ। ਜੇ ਸਿਲੇਬਸ ਦੇ ਅਕੋਰਡਿੰਗ ਚੱਲੀਏ, ਸਾਡਾ ਸਿਲੇਬਸ ਹੀ ਨਾਰਮਲੀ ਲੋਧੀਜ਼ ਤੋਂ ਸ਼ੁਰੂ ਹੁੰਦਾ, ਲੋਧੀਜ਼ ਤੇ ਮੁਗਲ। ਯਾਨੀ ਦਿੱਲੀ ਸਲਤਨਤ ਅਸੀਂ ਪੂਰੀ ਨਾ ਪੜ੍ਹੀਏ ਤਾਂ ਵੀ ਕੰਮ ਚੱਲ ਜੂਗਾ, ਅਸੀਂ ਲੋਧੀ ਜ਼ਰੂਰ ਪੜ੍ਹਨੇ ਆ ਜੀ। ਉਸ ਤੋਂ ਬਾਅਦ ਇਕਨੋਮੀ ਦੀ ਗੱਲ ਕਰ ਲਈਏ, ਇੱਥੇ ਐਗਰੀਕਲਚਰ ਹੋ ਗਿਆ, ਐਨੀਮਲ ਹਸਬੈਂਡਰੀ, ਯਾਨੀ ਕਿ ਜੋ ਵੀ ਪੰਜਾਬ ਦੇ ਜਿੰਨੇ ਵੀ ਸੈਕਟਰ ਹੈਗੇ ਆ ਉਹਨਾਂ ਨੂੰ ਦੇਖਣਾ। ਸੋ ਇਹ ਵਾਲਾ ਜਿਹੜਾ ਪੋਰਸ਼ਨ ਨਾਰਮਲੀ ਅਸੀਂ ਇਕਨੋਮਿਕ ਸਰਵੇ ਤੇ ਬਜਟ ਦੇ ਨਾਲ ਰਿਲੇਟ ਕਰਕੇ ਪੜ੍ਹ ਲੈਂਦੇ ਆ, ਤੇ ਨਾਲ ਦੀ ਨਾਲ ਜੋ ਕਰੰਟ ਸਿਨੈਰੀਓ ਚੱਲਦਾ ਪੰਜਾਬ ਦਾ, ਕੋਈ ਰਿਪੋਰਟ ਆਈ ਆ, ਕੋਈ ਨਿਊਜ਼ ਆਈ ਆ, ਜਾਂ ਫਿਰ ਕੋਈ ਸਾਡੇ ਕੋਲ ਇਸ ਤਰੀਕੇ ਦਾ ਡੇਟਾ ਨਿਕਲ ਕੇ ਆਇਆ ਆ, ਸੋ ਜੋ ਵੀ ਕਰੰਟ ਦਾ ਸਿਨੈਰੀਓ ਚੱਲਦਾ ਅਸੀਂ ਉਹਨਾਂ ਚੀਜ਼ਾਂ ਨੂੰ ਇੱਥੇ ਰਿਲੇਟ ਕਰਕੇ ਪੜ੍ਹ ਲਾਂਗੇ, ਚਾਹੇ ਉਹ ਕੋਆਪਰੇਟਿਵ ਸੁਸਾਇਟੀਜ਼ ਨੇ, ਚਾਹੇ ਸਾਡੇ ਕੋਲ ਪਬਲਿਕ ਫਾਈਨੈਂਸ ਦੀ ਗੱਲ ਕਰ ਲਓ, ਇਕਨੋਮਿਕ ਗਰੋਥ ਦੀ ਗੱਲ ਕਰ ਲਓ, ਇਹ ਸਾਨੂੰ ਕਰੰਟ ਨਾਲ ਰਿਲੇਟ ਕਰਕੇ ਹੀ ਜਿਹੜਾ ਪੜ੍ਹਨਾ ਪਊਗਾ। ਅਸੀਂ ਜ਼ਿਆਦਾ ਪੁਰਾਣਾ ਡੇਟਾ ਨਹੀਂ ਪੜ੍ਹ ਸਕਦੇ ਕਿਉਂਕਿ ਫਿਰ ਉਹ ਸਾਡੇ ਕੁਐਸਚਨ ਪੇਪਰ ਦੇ ਵਿੱਚ ਗਲਤ ਹੋਣ ਦੇ ਚਾਂਸ ਹੋ ਜਾਂਦੇ ਨੇ ਜੀ, ਠੀਕ ਹੈ। ਸੋ ਇਸ ਤੋਂ ਬਾਅਦ ਸਾਡੇ ਕੋਲ ਮੇਨਸ ਦੀ ਗੱਲ ਕਰ ਲਈਏ, ਸੋ ਇਹ ਪ੍ਰੀ ਦਾ ਸੀਗਾ, ਤੇ ਜੇ ਕੁਐਸਚਨਸ ਦੀ ਗੱਲ ਕਰ ਲਈਏ, ਇਸ ਵਾਰ ਜਿਵੇਂ ਪੀਪੀਐਸਸੀ ਦੇ ਚੇਅਰਮੈਨ ਨੇ ਕਿਹਾ ਕਿ ਪੰਜਾਬ ਜੀਕੇ ਇੱਕ ਮੇਜਰ ਰੋਲ ਪਲੇ ਕਰ ਸਕਦਾ ਹੈ, ਸੋ ਸਾਨੂੰ ਉਮੀਦ ਹੈ ਕਿ ਪੰਜਾਬ ਜੀਕੇ ਵਿੱਚੋਂ ਪ੍ਰੀਲਿਮ ਦੇ ਵਿੱਚ ਵੀ ਜਿਹੜਾ ਸਿਲੇਬਸ ਆਪਾਂ ਦੇਖਿਆ ਆ ਉਹਦੇ ਵਿੱਚੋਂ ਨੀਅਰ ਅਬਾਊਟ ਸਾਨੂੰ ਪੰਦਰਾਂ ਕੁਐਸਚਨ ਦੇਖਣ ਨੂੰ ਮਿਲ ਸਕਦੇ ਆ। ਆਈਡੀਆ, ਨਾਟ ਸ਼ੋਰ, ਆਪਾਂ ਨੂੰ ਕਿਸੇ ਨੇ ਕਿਹਾ ਨਹੀਂਗਾ, ਇੱਕ ਐਸਟੀਮੇਟ ਆ ਵੀ ਜੇ ਹੋ ਸਕਦਾ ਸ਼ਾਇਦ ਇੰਨੇ ਦਸ ਪੰਦਰਾਂ ਕੁਐਸਚਨ ਸਾਨੂੰ ਵੇਖਣ ਨੂੰ ਮਿਲ ਜਾਣ, ਤੇ ਦਸ ਪੰਦਰਾਂ ਕੁਐਸਚਨ ਉਹ ਹੋ ਸਕਦੇ ਆ ਜਿਹੜੇ ਬਾਕੀ ਸਟੇਟਾਂ ਦੇ ਬੱਚਿਆਂ ਨਾਲੋਂ ਤੁਹਾਨੂੰ ਵੱਖਰਾ ਕਰ ਦੇਣ। ਸੋ ਜੇ ਤੁਸੀਂ ਇਹ ਸਬਜੈਕਟ ਸਟਰੋਂਗ ਕਰ ਲਿਆ, ਜਾਂ ਕਹ ਲਓ ਯੂਪੀਐਸਸੀ ਦੇ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਬੱਚੇ ਪੜ੍ਹ ਰਹੇ ਆ ਉਹਨਾਂ ਬੱਚਿਆਂ ਨਾਲੋਂ ਤੁਹਾਨੂੰ ਅਲੱਗ ਕਰ ਦੇਣ, ਜਾਂ ਜਿਹੜੇ ਯੂਪੀਐਸਸੀ ਦੇ ਬੱਚੇ ਆ ਉਹ ਕਿਵੇਂ ਆਪਣੇ ਆਪ ਨੂੰ ਤਿਆਰ ਕਰਨਗੇ ਪੰਜਾਬ ਪੀਸੀਐਸ ਦੇ ਲਈ, ਸੋ ਉਹਨਾਂ ਦੇ ਲਈ ਵੀ ਇੱਕ ਸਬਜੈਕਟ ਬਹੁਤ ਜ਼ਰੂਰੀ ਹੈ ਤੇ ਟੌਪਿਕ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਮੇਨਸ ਦੀ ਗੱਲ ਕਰ ਲਈਏ, ਮੇਨਸ ਦੇ ਵਿੱਚ ਹਿਸਟਰੀ ਆਫ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦਾ ਰਾਈਜ਼, ਉਹਨਾਂ ਦੇ ਸਿਵਲ ਤੇ ਮਿਲਟਰੀ ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਲਓ ਤੇ ਅੰਗਰੇਜ਼ਾਂ ਨਾਲ ਕਿੱਦਾਂ ਦੇ ਰਿਲੇਸ਼ਨ ਸੀਗੇ। ਇਸ ਤੋਂ ਬਾਅਦ ਅਨੈਕਸੇਸ਼ਨ ਆਫ ਪੰਜਾਬ ਤੇ ਐਂਗਲੋ ਸਿੱਖ ਵਾਰ, ਯਾਨੀ ਕਿ ਸਿੱਖ ਰਾਜ ਪੂਰਾ ਮੇਨਸ ਦੇ ਲਈ ਇੰਪੋਰਟੈਂਟ ਹੋ ਚੁੱਕਾ ਆ। ਇਹਦੇ ਨਾਲ ਨਾਲ ਹੀ ਜੀਓਗ੍ਰਾਫੀ ਆਫ ਪੰਜਾਬ। ਸੋ ਜੇ ਅਸੀਂ ਮੇਨਸ ਦੀ ਗੱਲ ਕਰ ਲਈਏ ਤਾਂ ਮੇਨਸ ਦੇ ਵਿੱਚ ਦੋ ਹੀ ਟੌਪਿਕ ਮੇਨ ਨੇ, ਹਿਸਟਰੀ ਦੇ ਵਿੱਚ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਤੇ ਅੰਗਰੇਜ਼ਾਂ ਨਾਲ ਉਹਨਾਂ ਦੇ ਕੀ ਸੰਬੰਧ ਸੀਗੇ, ਪੰਜਾਬ ਦਾ ਅਨੈਕਸੇਸ਼ਨ ਹੋ ਗਿਆ, ਤੇ ਦੂਜੇ ਨੰਬਰ ਤੇ ਜੀਓਗ੍ਰਾਫੀ ਆਫ ਪੰਜਾਬ ਜਿਹਨੂੰ ਅਸੀਂ ਪੜ੍ਹ ਸਕਦੇ ਹਾਂ with the perspective of mains. ਇਹਦੇ ਵਿੱਚ ਸਾਡੇ ਕੋਲ ਟੌਪਿਕ ਦੀ ਗੱਲ ਕਰ ਲਓ ਕਿਹੜੇ ਕਿਹੜੇ ਨੇ, ਪੰਜਾਬ ਦਾ ਡਿਟੇਲ ਅਸੀਂ ਜੋ ਫਿਜ਼ੀਓਗ੍ਰਾਫੀ ਹੈ ਪੰਜਾਬ ਦੀ ਉਹ ਡਿਟੇਲ ਦੇ ਵਿੱਚ ਪੜਾਂਗੇ, ਜੀਓਮੋਰਫਿਕ ਫੀਚਰ ਆਫ ਪੰਜਾਬ ਹੋ ਗਿਆ ਸਾਡੇ ਕੋਲੇ, ਪੰਜਾਬ ਦੇ ਸਾਡੇ ਕੋਲ ਸਟ੍ਰੈਟੇਜਿਕ ਲੋਕੇਸ਼ਨਸ ਹੋ ਗਈਆਂ, ਇਹਦੇ ਨਾਲ ਨਾਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਕਿਹੜਾ ਕਿਹੜਾ ਏਰੀਆ ਸਾਡਾ ਪੈਂਦਾ, ਕ੍ਰੌਪਸ ਪੰਜਾਬ ਦੀ, ਯਾਨੀ ਕਿ ਕਿਤੇ ਨਾ ਕਿਤੇ ਐਗਰੀਕਲਚਰ ਜਾਂ ਇਕਨੋਮੀ ਨੂੰ ਆਪਾਂ ਰਿਲੇਟ ਇੱਥੇ ਕਰ ਸਕਦੇ ਹਾਂ। ਸੋ ਜਿਹੜੀਆਂ ਚੀਜ਼ਾਂ ਸਾਨੂੰ ਵੇਖਣ ਨੂੰ ਮਿਲਦੀਆਂ ਨੇ, ਚਾਹੇ ਉਹ ਪੰਜਾਬ ਦੀ ਐਗਰੀਕਲਚਰ ਦੇ ਇਸ਼ੂ ਹੋਣ, ਨਾਰਮਲੀ ਇਹ ਵਾਲਾ ਪਾਰਟ ਕਰੰਟ ਦਾ ਹੀ ਹਿੱਸਾ ਹੁੰਦਾ, ਜੋ ਕਰੰਟ ਦੇ ਵਿੱਚ ਚੱਲਦਾ ਸੀ ਉਹੀ ਪੜ੍ਹਦੇ ਹੁੰਦੇ ਆ। ਸੋ ਇਸ ਤਰੀਕੇ ਨਾਲ ਅਸੀਂ ਪ੍ਰੀ ਤੇ ਮੇਨਸ ਦਾ ਸਿਲੇਬਸ ਦੇਖ ਚੁੱਕੇ ਹਾਂ। ਹੁਣ ਅਗਲਾ ਸਵਾਲ ਕਿ ਸਰ ਇਹਨੂੰ ਪੜ੍ਹਨਾ ਕਿੱਥੋਂ ਆ ਜੀ? ਪੜ੍ਹਨ ਦੇ ਲਈ ਅਲੱਗ-ਅਲੱਗ ਮਾਰਕੀਟ ਜਾਓਗੇ, ਅਲੱਗ-ਅਲੱਗ ਸੋਰਸ ਤੁਹਾਨੂੰ ਮਿਲ ਜਾਂਦੇ ਆ, ਜਾਂ ਫਿਰ ਜਿੱਥੋਂ ਵੀ ਤੁਸੀਂ ਪੜ੍ਹ ਰਹੇ ਹੋ ਉੱਥੋਂ ਉਹ ਆਪਦੇ ਅਕੈਡਮੀ ਦੇ ਨੋਟਸ ਦੇ ਦਿੰਦੇ ਨੇ। ਬਟ ਇੱਕ ਕਿਤਾਬ ਜਿਹੜੀ ਮੈਂ ਖੁਦ ਤਿਆਰ ਕੀਤੀ ਹੈ for the P C S, best book ਕਿਹੜੀ ਹੈ ਜਿਹੜੀ ਪੀਸੀਐਸ ਦੇ ਲਈ ਹੈ ਸਪੈਸ਼ਲੀ ਪੰਜਾਬ ਜੀਕੇ ਦੀ, ਉਸ ਦਾ ਨਾਮ ਹੈ ਪੰਜਾਬ ਨਾਮਾ। ਸੋ ਮੈਂ ਤੁਹਾਨੂੰ ਦਿਖਾਉਣੀ ਚਾਹੂੰਗਾ, ਬੁੱਕ ਹੈ, ਕਾਫੀ ਸਾਈਜ਼ ਵੀ ਵੱਡਾ ਹੈ ਤੇ ਪੇਜਸ ਵੀ ਇਹਦੇ ਨੀਅਰ ਅਬਾਊਟ ਚਾਰ ਸੌ ਨੇ। ਸੋ ਪ੍ਰੀ ਤੇ ਮੇਨਸ ਦੇ ਲਈ ਮੈਂ ਟਰਾਈ ਕੀਤਾ ਕਿ ਇਹ ਕਿਤਾਬ ਸਫੀਸ਼ੀਐਂਟ ਹੋਵੇ, ਠੀਕ ਹੈ ਜੀ। ਸੋ ਇਹਦੇ ਕਿਹੜੇ ਕਿਹੜੇ ਟੌਪਿਕ ਨੇ? ਸੋ ਇਹ ਕਿਤਾਬ ਹੈ ਪੰਜਾਬੀ ਵਿੱਚ ਅਲੱਗ ਹੈ, ਅੰਗਰੇਜ਼ੀ ਵਿੱਚ ਅਲੱਗ ਹੈ। ਸਪੈਸ਼ਲੀ ਪੀਪੀਐਸਸੀ ਤੇ ਪੀਸੀਐਸ ਲਈ ਨਹੀਂ ਹੈਗਾ ਵੀ ਤੁਸੀਂ ਵਨ ਡੇ ਐਗਜ਼ਾਮ ਲਈ, ਕਿਉਂਕਿ ਆਲਰੇਡੀ ਮੇਰੀ ਕਿਤਾਬ ਵਨ ਡੇ ਐਗਜ਼ਾਮ ਲਈ ਹੈਗੀ ਹੈ। ਸੋ ਮੈਂ ਸਪੈਸ਼ਲੀ ਇਹ ਪੀਸੀਐਸ ਲਈ ਲੈ ਕੇ ਆਂਦੀ ਹੈ। ਤੇ ਇਹਦੇ ਵਿੱਚ ਅਸੀਂ ਟੌਪਿਕਸ ਦੀ ਗੱਲ ਕਰ ਲਈਏ, ਦੇਖੋ ਆਹ ਟੌਪਿਕ ਨੇ ਜਾਂ ਕਹਿ ਲਓ ਚੈਪਟਰ ਨੇ। ਸੋ ਸੋਲ੍ਹਵੀਂ ਸਦੀ ਦੀ ਸ਼ੁਰੂਆਤ ਦੇ ਵਿੱਚ ਪੰਜਾਬ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ, ਦਸ ਗੁਰੂ ਸਾਹਿਬਾਨ ਹੋ ਗਏ। ਬਾਬਾ ਬੰਦਾ ਸਿੰਘ ਬਹਾਦਰ ਜੀ ਹੋ ਗਏ। ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਬਾਅਦ ਦਾ ਸਮਾਂ ਹੋ ਗਿਆ, ਸਿੱਖ ਰਾਜ ਹੋ ਗਿਆ, ਮਹਾਰਾਜਾ ਰਣਜੀਤ ਸਿੰਘ, ਐਂਗਲੋ ਸਿੱਖ ਵਾਰ। ਦੇਖੋ, ਇਹ ਜਿਹੜਾ ਮੇਨਸ ਦਾ ਸਿਲੇਬਸ ਉਹ ਲਿਖਿਆ ਹੋਇਆ ਇੱਥੇ, ਠੀਕ ਹੈ। ਪੰਜਾਬ ਦੇ ਵਿੱਚ ਬ੍ਰਿਟਿਸ਼ ਪ੍ਰਸ਼ਾਸਨ ਕਿੱਦਾਂ ਦਾ ਸੀਗਾ, ਯਾਨੀ ਕਿ ਉਦੋਂ ਬਾਅਦ ਸਾਡੇ ਕੋਲੇ ਅਨੈਕਸੇਸ਼ਨ ਆਫ ਪੰਜਾਬ ਹੋ ਗਿਆ। ਸੋ ਪੰਜਾਬ ਦੇ ਉੱਤੇ ਬ੍ਰਿਟਿਸ਼ਰ ਦਾ ਕਬਜ਼ਾ, ਇਹ ਸਾਨੂੰ ਸਿਲੇਬਸ ਅਸੀਂ ਹੁਣੇ ਦੇਖਿਆ, ਉੱਥੇ ਲਿਖਿਆ ਹੋਇਆ ਆ। ਉਸ ਤੋਂ ਬਾਅਦ ਸਾਡੇ ਕੋਲ ਆ ਗਿਆ ਐਸਟੈਬਲਿਸ਼ਮੈਂਟ ਆਫ ਬ੍ਰਿਟਿਸ਼ ਰੂਲ, ਸਾਡੇ ਕੋਲੇ ਕਿੱਦਾਂ ਦਾ ਜੀ, ਉਹ ਅਸੀਂ ਦੇਖਾਂਗੇ ਇਹਦੇ ਵਿੱਚ, ਠੀਕ ਹੈ। ਤੇ ਫਿਰ ਸਾਡੇ ਕੋਲ ਹੈ ਮੂਵਮੈਂਟ, ਸੋਸ਼ੀਓ ਰਿਲੀਜੀਅਸ ਮੂਵਮੈਂਟ, ਇਹ ਵੀ ਸਾਡੇ ਕੋਲ ਸਿਲੇਬਸ ਟੌਪਿਕ ਦੇਖਿਆ ਆਪਾਂ। Punjab and the freedom struggle ਹੋ ਗਿਆ ਸਾਡੇ ਕੋਲੇ, ਪਾਰਟੀਸ਼ਨ ਆਫ ਪੰਜਾਬ ਹੋ ਗਿਆ। ਉਦੋਂ ਬਾਅਦ ਪਾਰਟੀਸ਼ਨ ਤੋਂ ਬਾਅਦ ਡਿਵੈਲਪਮੈਂਟ ਸਾਡੀ ਪੰਜਾਬ ਦੀ, geography of Punjab, environment, economy, culture. ਸੋ ਇਹ ਸਾਰੇ ਟੌਪਿਕ ਜਿਹੜੇ ਸਿਲੇਬਸ ਦੇ ਵਿੱਚ ਨੇ, ਉਹ ਸਾਨੂੰ ਇੱਥੇ ਵੇਖਣ ਨੂੰ ਮਿਲਦੇ ਨੇ, ਠੀਕ ਹੈ ਜੀ। ਸੋ ਮਤਲਬ ਕੀ ਹੈ ਵੀ ਜੋ ਸਿਲੇਬਸ ਹੈ, ਉਹਦੇ ਅਕੋਰਡਿੰਗ ਸਾਡੇ ਕੋਲੇ ਇੱਕ ਕਿਤਾਬ ਦੇ ਵਿੱਚ ਕੰਟੈਂਟ ਦਿੱਤਾ ਗਿਆ ਹੈ। ਇਸ ਕਿਤਾਬ ਨੂੰ ਤੁਸੀਂ ਆਰਡਰ ਕਰ ਸਕਦੇ ਹੋ, ਸਿੰਪਲ ਜਿਹਾ ਤਰੀਕਾ ਆ। ਪਹਿਲਾਂ ਮੈਂ ਇਹਦਾ ਤੁਹਾਨੂੰ ਪ੍ਰਾਈਸ ਦੱਸ ਦਿੰਦਾ। ਸੋ ਚਾਰ ਸੌ ਨੜਿੰਨਵੇਂ, ਯਾਨੀ ਕਿ ਪੰਜ ਸੌ ਰੁਪਿਆ ਪ੍ਰਾਈਸ ਹੈ ਇਸ ਕਿਤਾਬ ਦਾ। ਘਰੇ ਪਹੁੰਚੂਗੀ। ਜੇ ਪੰਜਾਬੀ ਵਿੱਚ ਆਰਡਰ ਕਰਨੀ, ਪੰਜਾਬੀ ਵਿੱਚ ਕਰ ਸਕਦੇ ਹੋ, ਅੰਗਰੇਜ਼ੀ ਵਿੱਚ ਕਰਨੀ, ਅੰਗਰੇਜ਼ੀ ਵਿੱਚ ਕਰ ਸਕਦੇ ਹੋ। ਹਾਂ, ਆਰਡਰ ਕਰਨ ਸਮੇਂ ਧਿਆਨ ਜ਼ਰੂਰ ਰੱਖਿਓ ਜੀ। ਆਰਡਰ ਕਰਨ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ? ਇੱਕ ਨੰਬਰ ਮੈਂ ਦੇ ਦਿੰਦਾ, ਇੱਥੇ ਕਾਲ ਕਰਕੇ ਤੁਸੀਂ ਕਿਤਾਬ ਨੂੰ ਆਰਡਰ ਕਰ ਸਕਦੇ ਹੋ ਤੇ ਕਿਤਾਬ ਬਾਰੇ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ ਵੀ ਇਹ ਨੰਬਰ ਦੇ ਉੱਤੇ ਮਿਲ ਜੂਗੀ। ਤੇ ਜੇ ਤੁਸੀਂ ਪੀਸੀਐਸ ਦੀ ਤਿਆਰੀ ਕਰਦੇ ਹੋ, ਕਿਸੇ ਬੈਚ ਨੂੰ ਜੁਆਇਨ ਕਰਨਾ, ਕੋਈ ਟੈਸਟ ਸੀਰੀਜ਼ ਚਾਹੀਦੀ ਆ, ਕਿਸੇ ਸਬਜੈਕਟ ਦੇ ਵਿੱਚ ਦਿੱਕਤ ਹੈ, ਸੀ ਸੈਟ ਵੀਕ ਹੈ, ਤਾਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਮੇਰੀ ਟੀਮ ਦੇ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ, ਠੀਕ ਹੈ। ਤੁਹਾਨੂੰ ਪ੍ਰੋਪਰ ਉਹ ਗਾਈਡ ਕਰ ਦੇਣਗੇ। ਸਾਡੇ ਨਾਲ ਗੱਲਬਾਤ ਕਰਨੀ ਹੈ, ਤੁਹਾਨੂੰ ਉਹ ਵੀ ਗਾਈਡ ਕਰ ਦੇਣਗੇ। ਸੋ I hope ਹੁਣ ਤੁਸੀਂ ਆਪਦੀ ਤਿਆਰੀ ਨੂੰ ਬਹੁਤ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਚੱਲੋਗੇ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।